ਬੇਟੇ ਦੋਵੇਂ ਬਾਹਰ ਸੀਗੇ ਅਮਰੀਕਾ, ਉਹਦੇ ਪਿੱਛੋਂ ਮਦਰ ਨੂੰ ਅਧਰੰਗ ਹੋ ਗਿਆ ਅਤੇ ਫਾਦਰ ਟੇਕ ਕੇਅਰ ਕਰਦੇ ਸੀਗੇ।
ਹੂੰ ਹੂੰ ਹੂੰ
ਅਤੇ ਇੱਕ ਦਿਨ ਕੀ ਹੋਇਆ ਜੀ, ਸਵੇਰੇ ਮਦਰ ਨੂੰ ਰੋਜ਼ ਉਹ ਨਵਾਉਂਦੇ ਸੀਗੇ ਅਤੇ ਫਾਦਰ ਐਕਸਪਾਇਰ ਹੋ ਗਏ।
ਹੂੰ ਓਕੇ।
ਮਦਰ ਮੰਜੇ 'ਤੇ ਪਈ ਆ ਅਤੇ ਮਦਰ ਦੇਖ ਰਹੀ ਹੈ ਅੱਠ ਵੱਜ ਗਏ ਅਤੇ ਅੱਗੇ ਅੱਠ ਵਜੇ ਆ ਜਾਂਦਾ ਚਾਹ ਲੈ ਕੇ, ਆਇਆ ਨਹੀਂ ਅੱਜ।
ਆਇਆ ਨਹੀਂ।
ਅਤੇ ਉਹ ਦੇਖ ਰਹੀ ਹੈ ਵੀ ਉਹ ਮੰਜੇ ਦੇ ਸਾਹਮਣੇ ਪਿਆ
ਹੂੰ। ਓਕੇ।
ਅਤੇ ਉਹ ਮੰਜੇ ਤੋਂ ਪਹਿਲਾਂ ਥੱਲੇ ਡਿੱਗਦੀ ਆ ਆਪਦੇ ਆਪ ਨੂੰ, ਹੱਥਾਂ ਨਾਲ ਘਸੀੜ ਘਸੀੜ ਕੇ ਇੱਕ ਹੱਥ ਨਾਲ ਉੱਥੇ ਉਹਦੇ ਕੋਲੇ ਜਾਂਦੀ ਆ, ਜਾ ਕੇ ਉਹਨੂੰ ਹਿਲਾਉਂਦੀ ਆ, ਉੱਠਦਾ ਨਹੀਂ ਗਾ।
ਅੱਛਾ। ਹੂੰ
ਫਿਰ ਉਹ ਗਲੀ 'ਚ ਬਾਹਰ ਨਿਕਲਦੀ ਆ।
ਹੂੰ
ਫਿਰ ਭਗਤ ਸਿੰਘ ਸੰਸਥਾ ਹੈਗੀ ਜਲੰਧਰ ਦੀ ਕੋਈ, ਉਹ ਆਉਂਦੀ ਆ, ਉਹ ਆ ਕੇ ਉਹਦਾ ਸੰਸਕਾਰ, ਉਹਦੇ ਬੇਟਿਆਂ ਨੂੰ ਫੋਨ ਕਰਦੀ ਆ ਵੀ ਭਾਈ ਤੁਹਾਡਾ ਪਿਓ ਮਰ ਗਿਆ, ਆ ਜਾਓ।
ਹੂੰ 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 ਹੂੰ
ਉਹ ਕਹਿੰਦੇ ਸਾਡੇ ਕੋਲੇ ਆਉਣ ਦਾ ਟਾਈਮ ਹੈ ਨਹੀਂ ਗਾ, ਸਾਡੇ ਬਾਪੂ ਦਾ ਸੰਸਕਾਰ ਹੀ ਕਰ ਦਿਓ। ਬਾਹਰਲੇ ਦੇਸ਼ ਆਪਣੇ ਵਾਸਤੇ ਇੰਨੇ ਵੱਡੇ ਹੋ ਗਏ ਜਾਂ ਆਪਣੇ ਵਾਸਤੇ ਇੰਨੀ ਮਾਇਨਾ ਰੱਖਦੇ ਹੋ ਗਏ ਜਾਂ ਪੈਸਾ ਆਪਣੇ ਲਈ ਇੰਨਾ ਵੱਡਾ ਹੋ ਗਿਆ ਕਿ ਆਪਾਂ ਉਹਦੇ ਰਿਸ਼ਤਿਆਂ ਨੂੰ ਹੀ ਛੱਡ ਗਏ ਬਾਈ।
ਹੂੰ ਹੂੰ ਹਾਂ।
ਆਪਾਂ ਪੈਸਾ ਕਮਾਉਣ ਤਾਂ ਆਪਦਿਆਂ ਵਾਸਤੇ ਗਏ ਸੀ ਨਾ, ਅਤੇ ਆਪਾਂ ਪੈਸੇ ਪਿੱਛੇ ਆਪਦੇ ਹੀ ਛੱਡਤੇ।
ਬਿਲਕੁਲ। ਬਿਲਕੁਲ।
ਮਾਂ ਪਿਓ, ਬੱਚਾ ਆਪਾਂ ਕਾਹਦੇ ਵਾਸਤੇ ਜੰਮਦੇ ਹਾਂ?
ਹੂੰ।
ਆਪਾਂ ਨੂੰ ਇੱਕ ਦਿਨ ਆਪਾਂ ਨੂੰ ਵੇਖੂਗਾ, ਵੱਡਾ ਹੋਊਗਾ, ਆਪਣੇ ਸੁਪਨੇ ਹੁੰਦੇ, ਉਹ ਤੋਂ ਸੌ ਆਸਾਂ ਹੁੰਦੀਆਂ।
ਬਿਲਕੁਲ। ਬਿਲਕੁਲ।
ਪੈਸੇ ਤਾਂ ਨਹੀਂ ਖਾਣੇ ਆਪਾਂ, ਖਾਣੀ ਤਾਂ ਆਪਾਂ ਰੋਟੀ ਆਪਦੇ ਘਰ ਦੇ ਨਾ, ਮਾੜੀ ਚੰਗੀ।
ਹੂੰ ਹੂੰ
ਅਤੇ ਜੇ ਬੱਚੇ ਹੀ ਨਹੀਂ ਆਪਣੇ ਕੋਲੇ ਮੁੜ ਕੇ ਆਏ ਜਾਂ ਅੱਗੇ ਜਨਰੇਸ਼ਨ ਹੀ ਨਾ ਮੁੜ ਕੇ ਆਈ, ਤਾਂ ਫਿਰ ਮਾਂ ਪਿਓ ਇੱਥੇ ਇਕੱਲੇ ਕੀ ਕਰਨਗੇ?
ਹੂੰ ਹੂੰ
ਜਾਂ ਬਹੁਤੇ ਮਾਂ ਪਿਓ ਉੱਥੇ ਵੀ ਪਹੁੰਚ ਗਏ ਆ, ਬਜ਼ੁਰਗ ਹੋ ਜਿੱਥੇ ਉਹਨਾਂ ਦਾ ਟਾਈਮ ਬਹਿ ਕੇ ਖਾਣ ਦਾ ਸੀ, ਉਹ ਕੰਮ ਕਰਦੇ ਆ।
ਹੂੰ ਹੂੰ
ਜਾਂ ਪੰਜਾਬ ਆਉਣ ਨੂੰ ਤਰਸਦੇ ਆਪਾਂ ਕਿੰਨੀਆਂ ਵੀਡੀਓ ਦੇਖਦੇ ਹਾਂ, ਮੇਰਾ ਪੰਜਾਬ 'ਚ ਜੀਅ ਕਰਦਾ ਜਾਣ ਨੂੰ, ਅਸੀਂ ਨਹੀਂ ਜਾ ਸਕਦੇ।
ਹੂੰ।
ਜਾਂ ਅੱਜ ਵੀ ਮੈਨੂੰ ਪੰਜਾਬ ਦੇ ਸੁਪਨੇ ਆਉਂਦੇ ਆ।
ਬਿਲਕੁਲ।
ਆਪਾਂ ਉਹਨਾਂ ਨੂੰ ਕਿਉਂ ਕੈਦ ਕਰਕੇ ਰੱਖ ਛੱਡਿਆ ਉੱਥੇ?
ਹੂੰ
ਕਿਉਂ ਨਹੀਂ ਛੱਡਦੇ ਆਪਾਂ ਉਹਨਾਂ ਨੂੰ?
ਹੂੰ ਬਿਲਕੁਲ।
ਉਹ ਛੱਡਦੇ ਕਿਉਂ ਨਹੀਂ ਗੇ? ਕਿਉਂਕਿ ਬੱਚੇ ਨਿੱਕੇ ਆ, ਠੀਕ ਆ।
ਹੂੰ
ਜੇ ਉਹ ਇੱਧਰ ਨੂੰ ਆ ਜਾਣਗੇ ਤਾਂ ਬੱਚਿਆਂ ਦੀ ਟੇਕ ਕੇਅਰ ਕੌਣ ਕਰੂਗਾ?
ਹੂੰ ਹੂੰ
ਉਹਨਾਂ ਨੂੰ ਬੱਚਿਆਂ ਦੀ ਟੇਕ ਕੇਅਰ ਕਰਨ ਵਾਸਤੇ ਕੋਈ ਬੰਦਾ ਰੱਖਣਾ ਪਊਗਾ।
ਹੂੰ ਪੰਜਾਬ 'ਚ ਰਹਿ ਕੇ ਵੀ ਕਾਮਯਾਬ ਹੋਇਆ ਸ- ਜਾ ਸਕਦਾ ਜੇ ਬੰਦਾ ਕਹਿੰਦਾ ਵੀ ਇਕੱਲੇ ਪੰਜਾਬ ਦੇ ਵਿੱਚ।
ਵੀਰੇ ਕਿਉਂ? ਹਾਂ, ਕਿਉਂ ਨਹੀਂ ਕਾਮਯਾਬ? ਤੁਹਾਡੇ 'ਚ ਕੰਮ ਕਰਨ ਦਾ ਜਨੂੰਨ ਹੋਣਾ ਚਾਹੀਦਾ। ਮੈਂ ਜਿਹੜਾ ਵੀ ਬੰਦਾ ਬਾਹਰੋਂ ਮੈਨੂੰ ਫੋਨ ਕਰਦਾ, ਮੈਂ ਉਹਨੂੰ ਸਿਰਫ ਦੋ ਚੀਜ਼ਾਂ ਕਹਿੰਦਾ ਹੁੰਦਾ, ਪੰਜਾਬ 'ਚ ਆਉਣਾ ਸਭ ਤੋਂ ਵੱਡੀ ਪਹਿਲ ਕਦਮੀ ਹੈ।
ਹੂੰ ਹੂੰ। ਪਹਿਲ ਕਦਮੀ, ਹਾਂ।
ਹਾਂ, ਤੂੰ ਪਹਿਲ ਕਦਮੀ ਕਰ, ਕੰਮ ਕਰ, ਛੇ ਮਹੀਨੇ ਕੰਮ ਕਰਨਾ, ਤੂੰ ਕੋਈ ਵੀ ਕੰਮ ਕਰ ਰਿਹਾ, ਚਾਹੇ ਤੂੰ ਫੂਡ ਟਰੱਕ ਚਲਾ ਰਿਹਾ ਕੋਈ, ਚਾਹੇ ਤੂੰ ਕੋਈ ਰੇਹੜੀ ਲਾ ਰਿਹਾ, ਚਾਹੇ ਤੂੰ ਕੋਈ ਬਿਜ਼ਨਸ ਕਰ ਰਿਹਾ, ਜਾਂ ਜਿਹੜੇ ਤੈਨੂੰ ਕੰਮ ਮੈਂ ਪੰਜ ਛੇ ਦੱਸ ਰਿਹਾ ਉਹਨਾਂ 'ਚ ਕੋਈ ਕੰਮ ਕਰ ਰਿਹਾ, ਤੂੰ ਕੰਮ ਕਰ ਛੇ ਮਹੀਨੇ।
ਹੂੰ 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 ਹੂੰ
ਜੇ ਤੈਨੂੰ ਕੰਮ ਵਾਸਤੇ ਪੈਸਿਆਂ ਦੀ ਲੋੜ ਹੈ ਜਾਂ ਹੈਲਪ ਦੀ ਲੋੜ, ਉਹ ਵੀ ਮੈਂ ਤੇਰੀ ਕਰੂੰਗਾ।
ਹੂੰ
ਛੇ ਮਹੀਨੇ ਤੂੰ ਕੰਮ ਕਰਨਾ, ਛੇ ਮਹੀਨੇ ਛੱਡ ਕੇ ਪਹਿਲਾਂ ਭੱਜਣਾ ਨਹੀਂ ਤੂੰ।
ਹੂੰ ਹੂੰ
ਜੇ ਛੇ ਮਹੀਨੇ ਤੇਰਾ ਕੰਮ ਕਾਮਯਾਬ ਨਹੀਂ ਹੁੰਦਾ, ਜਿੰਨਾ ਤੇਰਾ ਪੈਸਾ ਲੱਗਿਆ ਉਹ ਵੀ ਤੈਨੂੰ ਦੇਊਂਗਾ ਮੈਂ।
ਓਕੇ।
ਜੇ ਕੰਮ ਨਹੀਂ ਚੱਲਦਾ ਤਾਂ ਤੇਰਾ ਚਲਾ ਕੇ ਦੇਊਂਗਾ, ਚਾਹੇ ਉਹਦੇ ਵਾਸਤੇ ਮੈਨੂੰ ਪ੍ਰਮੋਸ਼ਨ ਕਰਾਉਣੀ ਪਵੇ, ਕਿਸੇ ਦੀ ਮਿੰਨਤ ਕਰਨੀ ਪਵੇ ਵੀ ਭਾਈ ਇਹ ਬੰਦਾ ਬਾਹਰੋਂ ਆਇਆ, ਇਹਦਾ ਕੰਮ ਚਲਾ ਕੇ ਦੇਣਾ, ਆਪਣਾ ਇਹਦਾ ਹੱਥ ਫੜਨਾ ਆਪਣੀ ਜ਼ਿੰਮੇਵਾਰੀ ਆ।
ਹੂੰ ਹੂੰ
ਅਤੇ ਮੈਂ ਕਿਹਾ ਇੰਨੇ ਕੁ ਆਪਣੇ ਪੰਜਾਬ 'ਚ ਚੰਗੇ ਲੋਕ ਜਾਂ ਸੁਚਾਰੂ ਲੋਕ ਦਿਮਾਗ ਵਾਲੇ ਹੈਗੇ ਜਿਹੜੇ ਬਾਂਹ ਫੜਨਗੇ।
ਹੂੰ ਹੂੰ।